ਹਾਂਜੀ ਦੋਸਤੋ, ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇਸ ਮੁੰਡੇ ਨੇ ਸਟੇਜ ਤੇ ਚੜ੍ਹ ਸਿੱਧੂ ਮੂਸੇਵਾਲੇ ਦੇ ਗੀਤ ਨੂੰ ਇੰਨੀ ਫੀਲ ਨਾਲ ਗਾਇਆ ਕਿ ਸਾਰਾ ਹਾਲ ਹੀ ਤਾੜੀਆਂ ਨਾਲ ਗੂੰਜ ਉੱਠਿਆ। ਤੁਸੀਂ ਵੀ ਦੇਖੋ ਵਾਇਰਲ ਹੋ ਰਹੀ ਹੈ ਪੂਰੀ ਵੀਡੀਓ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਿਓ।
ਹੋ ਅਸੀਂ ਸਿੱਧੇ ਸਾਦੇ, ਵਿਗਵਲ ਨਹੀਂ ਆਉਂਦੇ, ਬਸ ਸਬਰ ਏ ਸਾਡਾ, ਰੌਲਾ ਨਹੀਂ ਪਾਉਂਦੇ। ਹੇ ਕਰਮਾਂ ਦੇ ਰੋਣੇ, ਹੋ ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਏ ਤੂੰ ਪਾਵੇਂਗੀ ਨੀ। ਜੋ ਫਕਰਾਂ ਨਾਲ ਤੂੰ ਹਾਈ ਕਰੀਆਂ ਵਧੀਆ, ਮੈਥੋਂ ਲਿਖ ਕੇ ਲੈ ਲੈ, ਪਛਤਾਏਗੀ ਨੀ। ਜੋ ਫਕਰਾਂ ਨਾਲ ਤੂੰ ਹਾਈ ਕਰੀਆਂ ਵਧੀਆ, ਨੀ ਮੈਥੋਂ ਲਿਖ ਕੇ ਲੈ ਲੈ, ਪਛਤਾਏਗੀ ਨੀ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ,
ਪਤੀ ਪਤਨੀ ਚ ਝਗੜਾ, ਖੋਇਆ ਪਿਆਰ ਵਾਪਸ ਪਾਉਣਾ,
ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਪਾਸਾ ਜੀ, ਅਠਾਨਵੇਂ ਸੱਤ ਸੌ ਸੱਠ ਚੁਤਾਲੀ ਚਾਰ ਸੌ ਤਰਵੰਜਾ।